ਆਹ ਦੇਖੋ ਜੀ, ਪਹੁੰਚ ਗਏ ਆਪਾਂ ਸਿਵਿਆਂ 'ਚ। ਤੇ ਆਹ ਦੇਖੋ ਜੀ, ਇੱਥੇ ਟੂਣਾ ਕੀਤਾ ਹੋਇਆ ਸੀਗਾ ਤੇ ਅਸੀਂ ਤਾਂ ਆਏ ਸੀਗੇ ਫੁੱਲਾਂ ਤੇ। ਤੇ ਉਹ ਦੇਖੋ ਜੀ, ਉੱਧਰ ਫੁੱਲ ਜੀ ਚੱਕ ਲਏ ਸੀਗੇ ਤੇ ਬਾਅਦ ਚੋਂ ਤੇ ਉੱਥੇ ਉਹ ਦੇਖੋ ਜੀ, ਸਾਹਮਣੇ ਟੂਣਾ ਪਿਆ, ਤੁਹਾਨੂੰ ਦਿਖਾਉਂਦੇ ਆ। ਤੇ ਆ ਜਾਓ। ਆਹ ਦੇਖੋ ਜੀ, ਆਏ ਸੀਗੇ ਸਿਵਿਆਂ 'ਚ। ਆਹ ਤੁਸੀਂ ਦੇਖ ਸਕਦੇ ਆ, ਸਿਵਿਆਂ 'ਚ ਆਏ ਸੀ ਜੀ। ਤੇ ਇੱਥੇ ਦੇਖੋ ਜੀ, ਪਿੰਡ ਦੇ ਪਤਾ ਨਹੀਂ ਕਿਹਨੇ ਟੂਣਾ ਕੀਤਾ ਪਿਆ ਵਾ, ਲੋਕਾਂ ਨੂੰ ਪਤਾ ਨਹੀਂ ਕੀ ਆ ਟੂਣਾ ਕਰਨ ਲੱਗੇ ਨੇ। ਦੇਖੋ, ਦੇਖ ਸਕਦੇ ਹੋ, ਆਹ ਮਾਤਾ ਪਈ ਆ ਤੇ
ਜਗ੍ਹਾ ਨਹੀਂ ਦੇਖਦੇ ਜੀ ਟੂਣਾ ਕਰਨ ਵੇਲੇ।
ਆਹ ਸਿਵਿਆਂ 'ਚ ਸੀਗੇ।
ਪੰਜਾਬ ਉਹਦੇ ਨਵਾਂ ਹੀ ਆ।
ਪੰਜਾਬ 'ਚੋਂ ਦਾਰੂ ਦੀ ਬੋਤਲਾਂ ਦੇਖੋ, ਸੈਂਟ ਵੀ ਪਿਆ।
ਨਾਰੀਅਲ ਪਿਆ, ਸਾਰਾ ਕੁਝ ਪਿਆ। ਲੋਕ ਬੱਤੀਆਂ ਪਈਆਂ ਨੇ ਜੀ।
ਆਹ ਪਈਆਂ ਦੇਖੋ ਧੂਪ ਬੱਤੀਆਂ।
ਬਲੈਕ ਵਾਲੇ ਸੈਂਟ ਲਾਈ ਹੋਈ।
ਬਲੈਕ ਸੈਂਟ ਵੀ। ਲੋਕਾਂ ਨੇ ਦੇਖੋ ਸਿਵਿਆਂ 'ਚ ਵੀ ਸਾਲਾ ਟੇਕ ਹੀ ਨਹੀਂ ਹੈਗੀ ਸਿਵਿਆਂ 'ਚ। ਅਸੀਂ ਤਾਂ ਆਏ ਸੀਗੇ ਫੁੱਲਾਂ ਤੇ।
ਕਿਹੜਾ ਗੇਟ ਖੋਲ
ਤੇ ਹੈ ਨਹੀਂ ਜਮਾਂ ਟੇਕ ਨਹੀਂ, ਦੇਖੋ ਹੈ ਹੀ ਨਹੀਂ। ਦੇਖ ਸਕਦੇ ਹੋ ਲੋਕਾਂ ਨੂੰ ਵੀ ਕੀ ਹੈ ਨਾ, ਲੋਕ ਸਾਲੇ ਕਿਹੋ ਜਿਹੇ ਨੇ, ਸਿਵਿਆਂ ਨੂੰ ਵੀ ਨਹੀਂ ਛੱਡਦੇ ਹੈਗੇ। ਇਹ ਚਰਸਤਾ ਸੀਗਾ, ਹੁਣ ਸਿਵਿਆਂ 'ਚ ਵੀ ਆ ਗਏ।